ਜੀ ਅੱਜ ਆਪਾਂ ਅਸੀਂ ਹਰਿਆਣੇ ਵੱਲ ਤੇ ਇੱਥੇ ਭੇਵੇ ਰਿਸ਼ਤੇਦਾਰੀ ਦੇ ਵਿੱਚ, ਤੇ ਉੱਥੇ ਲੱਗ ਗਈ ਆਪਣੇ ਉਦਾਸੀ ਸਟੱਡ ਫਾਰਮ ਬਾਬੇ ਹੁਣਾਂ ਦਾ, ਤੇ ਅਸੀਂ ਹਰਿਆਣੇ ਦੇ ਵਿੱਚ
ਭੇਵੇ। ਬਾਈ ਹਰਿਆਣੇ, ਹਰਿਆਣੇ, ਹਰਿਆਣੇ ਬਾਈ।
ਤੇ ਅਸੀਂ ਕਿਹਾ ਚੱਲ ਤੁਹਾਨੂੰ ਵੀ ਨਾਲ ਨਾਲ ਬਾਬੇ ਦਾ ਫਾਰਮ ਵਿਖਾ ਦਈਏ। ਬਹੁਤ ਹੀ ਸੋਹਣਾ ਬਣਾਇਆ ਹੋਇਆ ਬਾਈਆਂ ਬਾਬਿਆਂ ਨੇ ਫਾਰਮ ਇਹ।
ਬਹੁਤ ਸਿਰਾ ਜੀ।
ਆ ਜਾ।
ਚਲੋ ਚਲੋ।
ਬਾਬਾ ਚਿੰਤਨ ਜੀ ਦਾ ਘੋੜਾ ਹੈ, ਮਿਹਰਬਾਨ। ਇਹ ਝੂਲਦੇ ਰਹਿੰਦਾ ਨੇ, ਇਹ ਝੂਲਦੇ ਰਹਿਣਾ।
ਅੱਛਾ, ਐਂ।
ਹਾਂਜੀ, ਝੂਲਦਾ ਰਹਿੰਦਾ।
ਠੀਕ ਹੈ।
ਇੱਥੇ ਕੋਈ ਸਵਾਰੀ ਨਹੀਂ ਕਰਦਾ, ਤੇ ਬਸ ਜਦੋਂ ਸਮਾਗਮ ਹੁੰਦਾ ਤਿਆਰ ਕਰੀਦਾ। ਜਿੱਦਾਂ ਉਮਰ ਬਾਬਾ ਹੋ ਗਈ ਇਹਦੀ, ਜਵਾਨੀ ਜਿਹਦੇ ਬੜਾ ਮੰਨ ਲਓ ਵੇਖੀ ਇਹਨੇ ਕਰਨ ਪਾਲਣ।
ਠੀਕ ਹੈ ਜੀ।
ਇਹ ਰੈੱਡ ਫਰੰਗੀ, ਇਹ ਬੱਚਾ ਹੀ ਹੈ ਫਰੰਗ, ਉਧਰ ਪੰਜਾਬ 'ਚ ਹੀ ਆਇਆ।
ਕੰਨ ਦੇਖਦੇ ਹੋਏ।
ਹੂੰ, ਬਹੁਤ ਸੋਹਣੇ
ਹੂੰ।
ਦੂਰ ਤੱਕ।
ਇਹ ਵੀ ਸਟਾਲੀ ਨਹੀਂ ਆ ਜੀ।
ਆਹ ਘੋੜੀ
ਆ ਵੀ ਸ਼ੀਰਾ ਜੀ
ਹੁਣ ਸੂਈ ਸੀ, ਇਹਨੇ ਦੋ ਦਿੱਤੇ ਹੁਣ ਬੱਚੇ ਦੇ, ਉਹ ਲੁਧਿਆਣੇ ਲੈ ਕੇ ਗਿਆ।
ਪਟੇ ਵਾਲਾ।
ਉਹ ਥੋੜੀ ਛੇਤੀ ਸੂ ਗਈ, ਦੋ ਬੱਚੇ ਦਿੱਤੇ ਹਨ ਇਹਨੇ।
ਠੀਕ ਹੈ ਜੀ।
ਹਾਂਜੀ, ਤੇ
ਅੱਜ ਵੀ ਇੱਕ ਘੋੜੀ, ਅੱਜ ਵੀ ਇੱਕ ਘੋੜੀ ਸੂਈ ਹੈ, ਦੋਵੇਂ ਦੋ ਦਿੱਤੇ।
ਹਾਂਜੀ, ਇਹਨੇ ਵੀ ਇਹਨੇ ਦੋ ਦਿੱਤੇ ਹਨ ਬੱਚੇ, ਤੇ ਆਹ ਫਿਰ ਵਿਚਾਰੀ ਥੋੜੀ ਉਦੋਂ ਢਿੱਲੀ ਹੋ ਗਈ ਜ਼ਿਆਦਾ ਉੱਥੇ ਲੁਧਿਆਣੇ।
ਉਹ ਤੋਂ ਬਾਅਦ
ਡਾਊਨ ਹੋ ਗਈ ਥੋੜਾ।
ਹਾਂਜੀ, ਨਾ ਬੱਚੇ ਨਹੀਂ ਬੱਚੇ ਜੀ ਦੋਨੋਂ
ਬੱਚੇ ਬਚੇ ਨੀ? ਉਹਦੇ ਬਚ ਗਏ ਨਾ।
ਹੂੰ, ਦੋ ਬੱਚੇ ਦਿੱਤੇ ਸੀ ਇਹਨੇ ਜੀ, ਬੱਚੇ ਦੋਵੇਂ ਨਹੀਂ ਬਚੇ
ਨਾ ਦੋਨੋਂ ਨਹੀਂ ਬੱਚੇ। ਹਾਂ,
ਹੂੰ।
ਇਹ ਸਮੇਰ ਦੇ।
ਇਹ ਹੋਣੀ ਆਈ, ਇਹ ਹੋ ਗਿਆ ਵੀਹ ਦਿਨ ਹੋ ਗਏ ਨੇ।
ਬੈੜੀ ਆ।
ਕੰਨ ਨਹੀਂ ਦੱਸਣ ਦੇ ਉਹਦੇ।
ਹੂੰ, ਕੰਨ ਖਿੱਚਦੇ, ਕੰਨ ਖਿੱਚਦੇ।
ਕੰਨ ਦੱਸਦੇ ਉਹਦੇ।
ਹੂੰ।
ਆ ਬਾਕਰਪੁਰ ਵਾਲੇ ਦੀ ਉਹ ਨੂਰੇ ਦੀ।
ਨੂਰੇ ਦੀ।
ਹਾਂ, ਕਾਲੇ।
ਨੁਕਰੀ।
ਨੁਕਰੀ ਆ ਗਈ।
ਹਾਂ, ਨੁਕਰੀ। ਆ ਦੋਵੇਂ ਉਹਦੀਆਂ ਬੱਚੀਆਂ ਨੇ। ਆ ਵੀ,
ਬਾਕਰਪੁਰ ਵਾਲੇ ਨੂਰੇ ਦੀ ਬੱਚੀ।
ਆ ਵੀ ਉਹਦੀ।
ਪੂਰੀ ਪਿੱਠ ਪੁੜੇ ਦੀ ਚੰਗੀ ਹੈ ਨਾ।
ਹੂੰ।
ਆਹ ਵੀ ਬਾਕਰਪੁਰ ਵਾਲੇ ਨੂਰੇ ਦੀ।
ਉਹ ਘੋੜੀ ਹੋਈ ਸੀ, ਉਹ ਪਟਵਾਰੀ ਦੀ ਬੱਚੀ ਉਹਦੀ, ਉਹ ਘੋੜੀ ਮਰ ਗਈ, ਇਨਫੈਕਸ਼ਨ ਹੋ ਗਿਆ ਉਹਦੇ ਨਾਲ ਹੀ ਪਾਈ
ਬਹੁਤ ਹੀ ਸੋਹਣੀ, ਕੰਨਾਂ ਦੀ ਸ਼ੌਕੀਨ।
ਫਿਰ ਇੰਨੀ ਮਤਲਬ ਦੁੱਧ ਨਹੀਂ ਮਿਲਿਆ ਉਹਨੂੰ। ਬੱਚੀ ਸੋਹਣੀ ਆ।
ਪਟਵਾਰੀ ਉਹ ਜਿਹੜਾ ਮਤਲਬ ਸੱਤਰ ਇੰਚ ਦੇ ਲਵੇ ਹਨਾ।
ਪਟਵਾਰੀ, ਹਾਂਜੀ, ਪਟਵਾਰੀ ਦੀ। ਹਾਂਜੀ।
ਹੂੰ।
ਹੂੰ।
ਨੀਲਾ।
ਨੀਲਾ।
ਬਾਕੀ ਆ ਬੱਚੀਆਂ ਹੁੰਦੀਆਂ।
ਉਹ ਪਟਵਾਰੀ ਦੀ ਹੈ ਜੀ ਵਛੇਰੀ।
ਫਰਸ਼ ਹੀ ਪਾਇਆ ਥੱਲੇ ਨਾ ਮਿੱਟੀ ਦੀ।
ਹੂੰ।
ਥੱਲੇ ਫਰਸ਼ ਹੀ।
ਮੈਟ ਸੁੱਟੇ ਹੁੰਦੇ ਨੇ ਨਾ,
ਹੂੰ।
ਪਹਿਲਾਂ ਤਾਂ ਰੇਤਾ ਪਾਇਆ ਸੀ ਥੱਲੇ ਡੇਲੀ ਬਦਲ ਦਈਦਾ।
ਪੱਕਾ ਥਾਂ। ਫਿਰ ਚਿੱਕੜ ਹੁਣ ਸਿਆਲ ਦਾ ਕਰਕੇ ਬਦਲ ਦਿੰਦੇ।
ਮੰਨ ਲਓ ਜਿਵੇਂ ਥੋੜਾ ਗਿੱਲਾ ਹੋ ਗਿਆ ਨਾ, ਇੱਥੇ ਟਰਾਲੀ ਖਲੋਤੀ ਸੀ, ਉਹਨਾਂ ਉਹ ਚੁੱਕ ਦਿੰਦੇ, ਸੁੱਕਾ ਪਾ ਦਿੰਦੇ ਚਾਰ ਚਾਰ ਦੇ ਥੱਲੇ।
ਉਹਨਾਂ ਵੀ ਚੁੱਕ ਦਿੰਦੇ ਫਿਰ ਪਾ ਕੇ।
ਦੋ ਤੀਜੇ ਚੌਥੇ ਦਿਨ ਲਾ ਲਓ। ਇਹ ਰਾਜਦਾ ਹੋਵੇ ਘੋੜਾ ਜੀ।
ਘੋੜਾ ਨੁਕਰਾ।
ਹਾਂਜੀ। ਨਹੀਂ,
ਨਹੀਂ ਨਹੀਂ,
ਨਹੀਂ, ਸੰਜਾਬ ਜਿਹਾ ਵਾ ਦੂਜਾ।
ਦੂਜਾ ਮੰਜੂ ਕਰ।
ਪੰਜਾਬ ਜਿਹਾ।
ਹਾਂ।
ਹਾਂ।
ਅੱਜ ਦਾ ਇਹਦੇ ਥੱਲੇ ਸੁੱਟੀ ਆ ਰੇਤਾ।
ਹੂੰ ਹੂੰ
ਪਰਲੀ ਦਿੱਤੀ ਕਿ ਨਹੀਂ ਹੈ?
ਬਹੁਤ ਤਕੜਾ
ਹੂੰ ਪੂਰਾ।
ਤਕੜਾ ਘੋੜਾ ਯਾਰ।
ਹਾਂ ਵੇ।
ਨਾ ਨਾ ਰਾਜੇ ਨਾ ਬਾਬਾ।
ਹਾਂ।
ਅਰੇ,
ਹੂੰ ਉਹ ਨਹੀਂ ਕੁਹਾਂਦਾ।
ਪਤਾ ਨਹੀਂ ਹੁੰਦਾ।
ਇਹ ਸੁਲਤਾਨ ਹੈ ਨੁਕਰਾ ਜੀ।
ਇੱਧਰਲੀ ਸਾਈਡ ਨੁਕਰਾ ਘੋੜਾ ਸੁਲਤਾਨ ਹੈ।
ਇਹਦੇ ਬੱਚੇ ਬੜੇ ਸੋਹਣੇ ਆਉਂਦੇ ਨੇ, ਆਏ ਨੇ ਪੰਜਾਬ 'ਚ ਦੋ ਤਿੰਨ ਬੱਚੇ।
ਅੱਛਾ ਜੀ।
ਹਾਂਜੀ।
ਇਹਦੀ ਆਪ ਉਮਰ ਕਿੰਨੀ ਹੈ ਜੀ?
ਇਹਦੀ ਉਮਰ ਆਪਣੀ ਹੀ ਲਾ ਲਓ, ਉਹ ਹੱਥ ਬਾਬਿਆਂ ਦਾ ਇਹ।
ਦੋ ਢਾਈ ਤਿੰਨ ਸਾਲ ਦਾ ਹੋਊਗਾ।
ਨਹੀਂ ਨਹੀਂ,
ਕਿਹੜੇ ਕਿਹੜੇ ਘੋੜੇ ਦਾ ਇਹ?
ਜ਼ਿਆਦਾ।
ਹਾਂ।
ਇਹ ਕੋਈ ਕਨਫਰਮ ਹੈਗਾ ਜੀ?
ਹਾਂਜੀ।
ਕਿਹੜੇ ਘੋੜੇ ਦਾ?
ਨਾ, ਇਹ ਤਾਂ ਕੁਛ ਨਹੀਂ, ਬਸ ਜੀ।
ਅੱਛਾ।
ਹਾਂ, ਬਸ ਇੱਧਰ ਹੀ ਰਿਹਾ ਜੀ ਭਾਈ
ਕਿਆ ਰਿਹਾ? ਇੱਧਰ ਰਹਿ।
ਹਾਂ ਜੀ, ਬਾਬਿਆਂ ਦਾ ਹਾਥੀ ਕਿਤਨੀ ਆ?
ਉਮਰ ਨਾ ਗੰਨਾ ਗੁੰਨਾ ਮਾਰ ਦਿੰਦੀ ਚੁੱਕ
ਹੱਥਣੀ ਆ।
ਹੱਥ ਨਹੀਂ।
ਹੱਥ ਨੂੰ। ਇਹ ਵੀ ਝੂਲਦੀ ਰਹਿੰਦੀ ਸਾਰਾ ਦਿਨ। ਇਹ ਵੇਲੇ ਇੱਥੋਂ ਲੱਕੜ ਲੈ ਕੇ ਜਾਂਦੀ ਚੁੱਕ ਕੇ, ਧੂਣਾ ਸਾਹਿਬ ਤੇ ਧਰ ਕੇ ਮੱਥਾ ਟੇਕ ਕੇ ਆਉਂਦੀ।
ਹੂੰ ਹੂੰ
ਰੋਜ਼ ਹੈ।
ਵੀ ਡੇਲੀ ਇਹਨੇ ਜਾਣਾ ਸਵੇਰੇ ਛੇ ਕੁ ਵਜੇ, ਲੱਕੜ ਇੱਥੋਂ ਵੱਡੀ ਚੁੱਕਣੀ ਇੱਕ, ਧੂਣਾ
ਹੂੰ।
ਹੂੰ
ਸਾਹਿਬ ਦੇ ਅੱਗੇ ਧਰ ਕੇ ਮੱਥਾ ਟੇਕ ਕੇ ਫਿਰ ਆਉਣਾ ਇਹਨੇ।
ਫਿਰ ਪਿੱਛੇ ਆਏ।
ਹਾਂ, ਫਿਰ ਪਿੱਛੇ ਆਉਂਦੀ।
ਹੂੰ, ਉੱਚੀਆਂ ਬੜੀਆਂ ਮਾਰਦਾ।
ਹੂੰ।
ਇੱਧਰ ਆ ਜਾ ਭਾਈ ਥੋੜਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੂੰ ਆਈ ਸਾਡੇ ਤੇ ਨਹੀਂ ਆਉਂਦਾ ਇੱਧਰ।
ਝੂਠ।
ਕਿਉਂ ਕਿਉਂ?
ਕਿਆ ਆਇਆ ਤੂੰ?
ਪਰ ਆਵਾਜ਼ ਬੜੀ ਡੇਂਜਰ ਕੱਢੀ।
ਮਾਰੇ ਰੰਗਾ ਤੋੜ ਜਾਵੇ ਨਾ, ਮੁੜ ਕੇ ਤੁਹਾਡੇ ਕੋਲ ਭੱਜ।
ਨਹੀਂ ਨਹੀਂ, ਇਹ ਨਾ ਪਤਾ ਹੀ ਚੱਕਰ ਹੈ, ਇਹ ਉਹਨਾਂ ਨਿਹੰਗ ਇੱਕ ਦਿਨ ਪੰਗੇ ਲੈਂਦੇ ਸੀ ਇੱਥੇ। ਇਹ ਨਾ ਮੰਨ ਲਓ ਇਹ ਜਿੱਦਾਂ ਕਿ ਮਹਾਰਾਜ ਉਹਨੇ ਨਾ ਬਾਬੇ ਨੇ ਮਾਰਿਆ ਜ਼ਰੂਰ,
ਹਥਨੀ ਤੇ ਤਾਂ ਸਾਨੂੰ ਡਰਾ ਹੀ ਦਿੱਤਾ, ਜ਼ਿਆਦਾ ਹੀ ਡਰਾਤਾ।
ਮੈਨੂੰ ਲੱਗਾ ਆ ਗਈ, ਭੱਜ ਲੋੜ।
ਵਾਹਵਾ ਦੂਰ ਲੱਗਿਆ ਸੀ ਚੁੱਕ ਕੇ। ਉਹਨੂੰ ਬਾਬਾ ਨਿਹੰਗ ਸੀ ਇੱਕ ਕੋਈ, ਉਹਨੂੰ ਛੇੜਨ ਦਿਆ ਸੀ, ਉਹਨੂੰ ਬੜਾ ਸਮਝਾਇਆ ਸਾਰਾ ਵੀ ਨਾ ਛੇੜ, ਇੱਥੇ ਹੋਣਾ ਨੀ ਕੋਈ ਵਾੜੇ 'ਚ।
ਦੇਖ ਲਓ।
ਉਹਨੂੰ ਵਾਹਵਾ ਦੂਰ ਸੱਟਿਆ ਨੇ ਚੁੱਕ ਕੇ ਤੇ ਵਾ- ਉਹਨੂੰ ਸਿਰ 'ਚ ਥੋੜੀ ਬਹੁਤੀ ਸੱਟ ਲੱਗੀ ਸੀ।
ਹੂੰ
ਤੇ ਬਾਬਾ ਜੀ ਕਹਿੰਦੇ ਵੀ ਇਹ ਜੇ ਤੈਨੂੰ ਮਾਰਨਾ ਚਾਹੁੰਦੀ ਨਾ, ਇੱਕ ਮਿੰਟ 'ਚ ਮਾਰ ਸਕਦੀ, ਪਰ ਇਹ ਹੁਕਮ ਦੀ ਵੱਜੀ ਐ ਨਾ ਦੇ ਸੰਗਤ ਆਉਂਦੀ ਏ।
ਹੂੰ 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 ਹੂੰ
ਹਾਂ।
ਇਹਨੂੰ ਡਰਾਇਆ ਉਹਨੇ ਜਿਵੇਂ ਤੂੰ ਝੂਲਦਾ
ਹੂੰ
ਹਾਂ, ਇਹ ਤੇ ਹੈ
ਹੈ ਨਾ।
ਹੂੰ।
ਜਿਹੜਾ ਤੂੰ ਪੰਗੇ ਲੈਣਾ।
ਤੇ ਚਲੋ ਇਹ ਭਾਈ ਫੋਨ ਤੇ ਬਣਾਉਂਦੇ ਹਨ ਨਾ, ਉਹ ਉਹ ਮਾਰਦਾ ਸੀ, ਡਲੇ ਮਾਰਦਾ ਸੀ।
ਹੂੰ। ਵੈਸੇ ਪਰ ਨਹੀਂ ਬਸ।
ਹਾਂਜੀ ਹਾਂਜੀ।
ਹਾਂ, ਸਬਜ਼ੀ ਲਾਏ ਨਾ।
ਹੂੰ।
ਹੂੰ।
ਬਹੁਤ ਸੋਹਣਾ ਭਰਾਵਾ, ਸਾਨੂੰ ਤਾਂ ਆਸ ਉਮੀਦ ਨਹੀਂ ਸੀ ਅਸੀਂ ਇੱਥੇ ਪਹੁੰਚਾਂਗੇ। ਅਸੀਂ ਆਏ ਕੁਝ ਹੋਰ ਕੰਮ ਸੀ, ਹੁਣ ਤਾਂ ਫੇਰ ਵੀ ਜੋ ਚੇਤਾ ਆ ਗਿਆ। ਮੈਂ ਕਿਹਾ ਫਾਰਮ ਵੇਖ ਕੇ ਆਵਾਂ ਸਾਡੇ ਨਾਲ ਦਾ ਮੁੰਡਾ।
ਇੱਥੇ ਪੰਜ ਦਿਨ ਤੋਂ
ਹੂੰ।
ਇੱਥੇ ਕੱਢਦੇ ਆ ਨਾ ਸਾਰੇ ਬਾਬੇ ਸਾਰੇ ਤਾਂ ਨਹੀਂ ਪੰਨੇ।
ਸਾਰੇ ਧੁੱਪੇ ਇਹਨਾਂ ਦੀਆਂ ਆਹ
ਆ ਫਾਰਮ ਦੇ ਵਿਚਲਾ ਹਿੱਸਾ ਜੀ ਸਾਰਾ। ਉਹ ਬਾਬਿਆਂ ਦੇ ਕਬੂਤਰ ਆ ਉੱਥੇ,
ਗਰਮੀਆਂ ਦੇ ਇੱਥੇ ਵੜਦੇ ਨੇ ਪਾਣੀ।
ਫਿਰ ਇਹਦੇ ਨਾਲ ਦੀ ਪੈ ਗਈ ਅੱਜ ਨਾਲ ਦੀ
ਤੇ ਆ ਇੱਥੇ ਬਾਬਿਆਂ ਨੇ ਬਣਾਇਆ ਵੈਸੇ ਗਰਮੀਆਂ ਦੇ ਵਿੱਚ ਘੋੜੇ, ਹਾਥੀ, ਮੱਝਾਂ ਨਵਾ ਦਿੰਦੇ ਆ,
ਇਹ ਕੁਦਰਤੀ ਵਾੜਦੇ ਨੇ। ਮੱਝਾਂ ਵੀ ਘੋੜੇ
ਸਾਰੀ
ਸਾਰਾ ਕੁਛ ਹੀ।
ਮੰਨ ਲਓ, ਇਹ ਘੋੜੇ ਵਾੜਦੇ ਨੇ,
ਘੋੜੇ, ਹਾਥੀ, ਮੱਝਾਂ ਸਭ ਵਾਰੀ ਵਾਰੀ ਕਰਦੇ।
ਛੱਪੜ ਬਣਾਇਆ।
ਇੱਕ ਬੈਚ ਘੋੜਿਆਂ ਦਾ ਵਾੜਤਾ ਜੀ। ਪਾਣੀ ਝੱਟ ਬਦਲਿਆ ਜਾਂਦਾ ਨਾ, ਵੱਡਾ ਸਿਸਟਮ ਹੈ ਉਹ ਲੱਗਾ ਉੱਥੇ, ਮੋਟਰ ਲੱਗੀ, ਗੰਦਾ ਪਾਣੀ ਬਾਹਰ ਸੁੱਟ ਜਾਂਦਾ ਛੱਪੜ 'ਚ, ਅੱਧੇ ਘੰਟੇ ਦੇ ਘੰਟੇ 'ਚ ਫਿਰ ਭਰ ਜਾਂਦਾ।
ਹੂੰ ਹੂੰ
ਹੂੰ।
ਠੀਕ ਹੈ ਜੀ।
ਜਦੋਂ ਮੱਝਾਂ ਛੱਡਣੀਆਂ ਤਾਂ ਜਿਹੜੇ ਜਾਨਵਰ ਛੱਡਾਂਗੇ, ਪਾਣੀ ਤਾਂ ਕਿੱਦਾਂ ਆਉਣਾ?
ਵੱਡੀ ਲੈ ਗਈ ਨਾ ਸਾਰੀ।
ਹੂੰ ਹੂੰ ਹੂੰ।
ਯਾਰ ਮੈਂ ਇੱਕ ਚੀਜ਼ ਵੇਖ ਕੇ ਮਾਹੌਲ ਬਹੁਤ ਜ਼ਬਰਦਸਤ ਸੀ ਹਨਾ।
ਹੈਂ?
ਇਹ ਕਿ ਦੇ ਕਾ ਸਾਹਮਣੇ ਆਮੋ ਸਾਹਮਣੇ ਬਣਿਆ।
ਕਿਹੜੀ ਆ? ਆ ਗੇਟ?
ਹੂੰ, ਗੇਟ।
ਗੇਟ ਦੀ ਉਚਾਈ ਮੈਨੂੰ ਲੱਗਦਾ ਜ਼ਿਆਦਾ ਨਹੀਂ, ਚਾਲੀ ਫੁੱਟ ਹੋਊਗੀ। ਹੈਂ? ਇੱਧਰਲੀ ਸਾਈਡ ਹੁਣ ਚੱਲਦੇ ਆ, ਇੱਧਰਲੀ
ਇਹ ਬਾਬੇ ਦੇ ਬੱਕਰੀਆਂ, ਵੱਛੀਆਂ, ਛੋਟੇ ਬੱਚੇ।
ਆਹ ਝੋਟੀ ਤਿਆਰ ਕਰਨੇ ਆ।
ਇੱਧਰ ਬਾਬਿਆਂ ਦਾ ਮਾਲ।
ਇਹ ਝੀਰੇ ਲਵਾਏ ਬਾਬੇ ਨੇ ਚੰਗੀ ਚੀਜ਼।
ਆ ਵੱਛੀਆਂ ਵਿੱਚ ਸਾਰੀਆਂ ਟੀਕੇ ਦੀਆਂ ਨੇ ਆਲੀਆਂ, ਰਾਤੀ ਉਧਰ ਵਾੜਦੇ ਦੀਆਂ ਨੇ ਪਰਾਂ।
ਹੂੰ।
ਹਾਂਜੀ, ਇਹ ਟੀਕੇ ਦੀ ਹੈ ਝੋਟੀ।
ਇਹ ਆਪ ਸਾਰੇ ਚਾਰ ਬਾਬੇ ਨੇ ਕੋਈ ਜਾਣਾ
ਹੂੰ।
ਇਹ ਆ ਯਾਰ ਤੋਂ
ਆ ਜਾ ਬਰੀਡਿੰਗ ਹੁੰਦੀ ਹੈ।
ਹੂੰ, ਉਹ ਇੱਕ ਕਿੱਡੀ ਸੋਹਣੀ
ਲਿਆਂਦੀ ਮੱਝ
ਇਹ ਝੋਟੀ।
ਬੁਰੀ ਹੈ ਨਾ।
ਐ ਕੀ ਭੈਣੇ ਖਾਲੀ ਕੀ ਖੜਾ ਹੀ ਮੱਝ ਆ ਗਈ ਆ ਮੱਝ ਆ ਆਮਰੀ ਦਾ ਝੋਟਾ ਨਹੀਂ ਜਿਹੜਾ ਉਹਨਾਂ ਕੋਲ ਰਵਾ ਉਹਦਾ ਬੱਚਾ ਹੀ ਹੈ।
ਇੱਧਰ ਬਾਬਿਆਂ ਦਾ ਮਾਲ, ਮੱਝਾਂ। ਗਰਮੀਆਂ ਦੇ ਲਈ, ਗਰਮੀਆਂ ਦੇ ਵਿੱਚ ਆ ਵੱਡਾ ਕੂਲਰ ਲੱਗਾ ਵਾ,
ਇਹ ਤਿਆਰ ਮਹੀਨਾ ਵੀ ਤੋਂ।
ਠੀਕ ਹੈ ਜੀ।
ਹਾਂ,
ਫੁੱਲ ਹਵਾ ਦਿੰਦਾ ਹੋਊਗਾ ਜਿੱਡਾ ਹੈਗਾ ਇਹ।
ਉਹਨਾਂ ਨੂੰ ਕੀ ਪਤਾ ਨਾ।
ਇਹ ਉਹ ਭਾਈ ਨੇ ਉਹਨਾਂ ਗਾਲੀ ਦਾ।
ਵੀਡੀਓ ਦਾ ਤੁਹਾਨੂੰ ਨਿੱਕਾ ਦਿੰਦਾ, ਪਰ ਮੇਰੇ ਹਿਸਾਬ ਨਾਲ ਛੇ ਸੱਤ ਫੁੱਟ ਹੋਊਗਾ ਇਹ।
ਅੱਛਾ, ਉਹ
ਹਾਂ,
ਇੱਕ ਨਾ ਪੀਲਾ ਟੋਪੀ ਪੈ ਜਾਂਦੇ, ਰੱਸਾਂ ਨਹੀਂ ਸੁੱਕ ਦਿੰਦੇ ਫਿਰ ਕੜਾ ਕੇ ਬਣਾਏ।
ਠੀਕ ਹੈ।
ਹੂੰ ਹੂੰ
ਠੀਕ ਹੈ, ਉਹਦਾ ਅੰਦਰ ਕੱਟ ਕੇ।
ਨਹੀਂ, ਇਹ ਬਣੇ ਬਣਾਏ ਮਿਲਦੇ ਜਵਾਬ।
ਇਹ ਬਣੇ ਬਣਾਏ ਮਿਲਦੇ ਨੇ।
ਠੀਕ ਹੈ, ਮੈਂ ਕਹਿੰਦਾ ਇਹ ਕੀ ਬਦਲਾ
ਹੋਰ ਨਵਾਂ ਬੋਲ ਗਿਆ।
ਪਤਾ ਗੱਲ ਕੀ ਹੈ, ਇਹਦੇ ਨਾਲ ਜਿਵੇਂ ਪ੍ਰਿੰਸ ਨੇ ਦੱਸਿਆ, ਜੇ ਰੱਸਾ ਸੰਗਲ ਪਾ ਲਿਆ ਨਿਕਲਣਾ ਤਾਂ ਹੈ
ਹਾਂਜੀ,
ਹੂੰ
ਫਿਰ ਸਿੰਘ ਖਿੱਚ ਕੇ, ਹਾਂ, ਝਟਕਾ ਮਰਾ ਕੋ
ਇੱਕ ਦੂਜੇ ਦੇ ਗਲ 'ਚ ਫਸਾ ਲੈਂਦੀਆਂ, ਫਿਰ ਝਟਕਾ ਰਾਜੀ
ਹਾਂ।
ਕੈਪ ਰਹਿ ਗਿਆ ਸਿੰਘ ਦਾ ਜਾਂ ਕੋਈ ਡੰਗ ਥੱਲੇ ਰਹਿ ਜਾਂਦੀ, ਨੁਕਸਾਨ ਹੁੰਦਾ।
ਆਹ ਪੱਟੀ ਤੋਂ ਲਿਆਂਦੀ ਝੋਟੀ ਆ, ਪੱਟੀ ਤੋਂ ਲਿਆਂਦੀ।
ਹਾਂਜੀ।
ਇਹ ਪੱਟੀਆਂ ਲਿਆਏ ਬਾਬੇ ਆ ਨੀਲੀ ਰਾਵੀ ਲੱਭ ਕੇ।
ਉਧਰੋਂ ਆਪਣੇ ਪੰਜਾਬ ਚੋਂ
ਹਾਂ, ਪੱਟੀ ਉਧਰੋਂ ਲਿਆਂਦੀ।
ਆਹੋ, ਉਹ ਥੋੜੇ ਆਏ।
ਆਹੋ, ਉਹ ਨਹੀਂ ਸੁੰਨੂ, ਸੁੰਨੂ ਵਾਲੇ ਕਿਹੜੇ ਦੱਸੇ।
ਸੋਨੂ ਨੇ ਫਿਰੋਜ਼ ਸ਼ਾਹ।
ਹਾਂ, ਸੁੰਨੂ, ਹਾਂ ਹਾਂ, ਦੋ ਵਾਰੀ ਮੈਂ ਉਹਨਾਂ ਦੇ ਘਰ ਗਿਆ ਦੋ ਵਾਰੀ।
ਸੋਨੂ ਨਾਲ ਤੋਂ ਆਈ ਆ।
ਘੋੜਿਆ।
ਠੀਕ ਆ, ਠੀਕ, ਅਰਜਨ ਵਾਲੇ।
ਨਹੀਂ ਨਹੀਂ, ਜਿੰਨਾ ਕੋ ਮੱਝਾਂ ਨਹੀਂ ਜੀ ਤੁਹਾਡੇ ਉੱਥੇ ਫਿਰੋਜ਼ਪੁਰ ਇੱਕ ਤੇ ਸੰਧੂ ਅੰਕਲ, ਅੱਪੂ ਸੰਧੂ ਨਹੀਂ ਅੰਕਲ, ਜਿਹਦੀਆਂ ਮੱਝਾਂ ਪਹਿਲਾਂ ਬੜਾ ਨਾਮ ਸੀ ਅੱਗਿਆਂ ਹਾਈਵੇ ਦੇ ਉੱਤੇ ਹੀ ਉਹਦਾ ਕੋਠੀ ਆਲੇ ਪਾਸੇ
ਪਿੰਡ ਫਿਰੋਜ਼ਪੁਰ ਸ਼ਹਿਰ ਚ ਗਏ ਤੁਸੀਂ?
ਉਹ ਦੂਜਾ ਉਹ ਉਹ ਦੂਜਾ ਕੀ ਬਾਈ ਤੇ ਉਹ ਭਾਰਤੀ ਦਾ।
ਜਿੱਥੇ ਜੌਂਡੀਅਰ ਦੀ ਏਜੰਸੀ ਹੈ।
ਇੱਧਰਲੀ ਸਾਈਡ ਆ ਗਈਆਂ ਬਾਬਿਆਂ ਦੀਆਂ ਗਾਵਾਂ।
ਹਾਂ, ਜਿੱਥੇ ਜਿੱਥੇ ਜੌਂਡੀਅਰ ਦੀ ਏਜੰਸੀ ਉਹਦੇ ਘਰ ਸੀ।
ਹਾਂ, ਭਾਗ ਸਿੰਘ
ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂ, ਇਹਦੇ ਜਰਸੀਆਂ ਨੇ ਸੂਣ ਵਾਲੀਆਂ ਗਾਵਾਂ ਸਾਰੀਆਂ ਉੱਧਰ ਨੇ, ਬਾਹਰ ਕੱਢੀਆਂ ਨੇ ਛੱਡ ਚੁੱਕ ਕੇ ਗਾਵਾਂ ਪਿੱਛੇ ਕੱਢਦੀ ਸੀ ਨਾ। ਅੱਛਾ ਅੱਛਾ, ਹਾਂ।
ਬੱਚੇ ਬੱਚੇ ਦੀ ਬਾਹਰ ਤੇ ਮੈਂ ਤੇ ਪਤਾ ਕਰ।
ਹਾਂ ਹਾਂ।
ਹਾਂ, ਇਹ ਇਹ ਭਰਾ ਆਪਣਾ ਇੱਕ ਲੱਗ ਪੇਦਾ ਬਣਾ ਕੇ ਪੰਜ ਤੋਂ ਤੇ ਇਹ ਇਹਦੀ
ਹੂੰ।
ਇਹ ਇੱਥੇ ਬਾਬੇ ਦੀ ਡਿਊਟੀ ਲਾਈ ਵਾੜੇ ਦੀ।
ਸੇਵਾ ਇਹ ਇਹਦੀ ਡਿਊਟੀ ਵਾਲੀ ਤੇ ਤਾਂ ਹੀ ਆਵਾਜ਼ ਮਾਰਨੀ।
ਹਾਂਜੀ।
ਬਿਨ ਕਰਮਾਂ ਤੋਂ ਨਹੀਂ ਮਿਲਦੀ ਕੋਈ।
ਆ ਜਾਓ, ਚਲੋ ਚੁੱਪ ਦਾ ਨਾਲ।
ਕਰਮਾਂ ਨਾਲ ਇਹ ਮਿਲ ਗਏ।
ਹਮ।
ਪੁੱਛ ਕੇ ਆਈ ਵੀ ਹੈ ਨਾ, ਇਹ ਕਰਮਾਂ ਨਾਲ ਇਹ ਮਿਲ ਗਿਆ ਅੱਜ।
ਹਾਂ, ਇਹ ਜਦੋਂ ਡਿਟੇਲ ਦੱਸੀ ਕਹਿੰਦਾ ਮੈਨੂੰ ਡਿਟੇਲ ਨਹੀਂ ਪਤਾ, ਮੈਂ ਤਾਂ ਮੋਟੀ ਗੇੜਾ ਨੂੰ ਮਾਰਨਾ ਜੀ
ਆਹੋ ਵੇਖ
ਆਹੋ।
ਬੰਦ ਕਰਦੀ ਗਾਵਾਂ।
ਲੈਂਦੇ।
ਇੱਧਰਲੀ ਸਾਈਡ ਨੂੰ ਤੁਹਾਨੂੰ ਗਾਵਾਂ ਦਿਖਾਉਣੇ ਆ ਬਾਬਿਆਂ ਦੀਆਂ।
ਹਾਂਜੀ, ਕੱਚੇ ਦੇ ਵੜਦੀ ਦੀ ਨਾ। ਹਾਂਜੀ, ਤੋਰ ਲੈਂਦੇ ਹਾਂ।
ਕੱਚਾ ਤਾਂ ਲਾਜ਼ਮੀ ਬਣੀ ਜਾਣਾ।
ਇਹ ਬਾਰੇ ਹਿੱਸਾ ਹੁਣ ਬਦਲਾਂਗੇ ਦਸਾਂ ਪੰਦਰਾਂ ਦਿਨਾਂ ਤੱਕ ਨਾ, ਪਿੱਛੇ ਪਈ ਹੈ ਬੈਕ ਸਾਈਡ ਤੇ।
ਉਹੀ ਅੱਗੇ ਬਾਅਦ ਚ ਦਿਖਾ ਦਈਏ।
ਇਹ ਗਾਂ ਇਹਨਾਂ ਠੰਡ ਨਹੀਂ ਬਣਾਉਂਦੀਆਂ ਸਾਡੇ
ਹੁਣ ਇਹ
ਨਾ, ਇਹ
ਜਿਹੜੀ।
ਨਹੀਂ ਨਹੀਂ, ਠੰਡ ਗਾਵਾਂ ਬਣਾਉਂਦੀਆਂ ਨਾ, ਜਿਵੇਂ ਹਵਾ ਚੱਲਦੀ ਹੈ ਨਾ ਜੀ, ਪਰ
ਜਿੰਨਾ ਬਾਹਰ ਰਹਿਣ ਉਹਨਾਂ ਦੁੱਧ ਵਧੀਆ।
ਹਾਂ ਉਹ
ਹਵਾ ਬੜੀ ਤੇਜ਼, ਹਵਾ ਨਹੀਂ ਪੈਣੀ ਚਾਹੀਦੀ ਬਸ ਇਹਨਾਂ ਨੂੰ।
ਹੂੰ।
ਉਂਝ ਠੰਡ ਦਾ ਕੋਈ ਨਹੀਂ, ਉਹਦਾ ਤੇ ਭਾਵੇਂ ਉੱਤੇ ਪੂਰਾ ਪਈ ਜਾਵੇ ਨਾ ਤਾਂ ਵੀ
ਹਾਂ,
ਨਾ ਆ
ਆਹ ਨਾਲ ਹੀ ਪਰਾਂ ਤੂੜੀਆਂ ਦਾ ਸ਼ੈੱਡ ਹੈ।
ਮਾਰ ਕਿੱਥੋਂ ਤੋਂ ਆਏ ਆ?
ਉਹ ਜੱਤੀ ਹੈ।
ਇਹ ਗਾਵਾਂ ਸਾਰੀਆਂ ਜੀ ਆ ਆਹ ਗਾਂ ਹੈ ਪਹਿਲਾਂ ਦੀ, ਇਹ ਦਿੰਦੀ ਸਾਢੇ ਛੇ ਕਿਲੋ ਦੁੱਧ, ਚਾਰ ਹੀ ਪਹਿਲਾਂ ਵੀ ਪੰਜ ਪੰਦਰਾਂ ਕਿੱਲੇ ਨਾ।
ਪੈਂਦਾ ਚਾਰ ਹੀ ਆ ਵੀਰ ਇਹਨਾਂ ਨੂੰ, ਫਿਰ ਚਾਰ ਹੀ ਪੈਂਦਾ। ਹੂੰ
ਹਾਂ, ਆ ਸਾਰੀਆਂ ਗਾਵਾਂ ਚੰਗੀ ਪੰਜਾਹ ਪੰਜਾਹ ਕਿਲੋ ਦੁੱਧ ਵਾਲੀਆਂ ਨੇ। ਆਪ ਹੀ ਚੋਂਦੇ ਅਸੀਂ, ਉਹ ਮਸ਼ੀਨ ਪਤਾ ਵੱਖੀ ਸਾਨੂੰ।
ਹੂੰ।
ਹੁਣ ਦੇ ਤੇ ਪੰਜ ਛੇ ਕੁਇੰਟਲ ਦੁੱਧ ਹੋ ਜਾਂਦਾ।
ਬਾਬਾ ਸੰਗਤ ਨੂੰ ਲਾਈਕ ਕਰਦਾ ਇੱਥੇ।
ਹਾਂ, ਚਲੋ ਭਰਾ।
ਲਓ ਜੀ।
ਪਾਤਾ ਜੀ ਫਾਰਮ ਸਾਰਾ।
ਹੂੰ
ਉੱਧਰ ਬਣਾਏ ਨੇ ਬੱਚੇ ਬੁੱਚੇ ਵੜਦੀ ਤੇ ਨੇ ਪਰ ਇੱਧਰ ਆ ਗੇਟ ਇਹਦਾ।
ਹੂੰ।
ਹੂੰ।
ਹਾਂ,
ਲਓ ਜੀ, ਤੁਹਾਨੂੰ ਸਾਰੇ ਫਾਰਮ ਦੇ ਕਰਾਤੇ ਆ ਦਰਸ਼ਨ, ਘੋੜੇ, ਮੱਝਾਂ, ਗਾਵਾਂ, ਬੱਕਰੀਆਂ ਬਾਬਿਆਂ ਦੀਆਂ।
ਹਾਂ, ਆ ਇਹ ਨਾ ਆਪਣਾ ਪੋਲਟਰੀ ਫਾਰਮ ਸੀ ਕਿਸੇ ਦਾ ਜੀ, ਫਿਰ ਬੰਦ ਕਰਵਾਤਾ ਜੀ ਇੱਥੇ ਸੰਗਤ ਕਰਕੇ ਜੀ, ਫਿਰ ਇਹਦੀ ਉਹ ਬਦਬੂ ਬੜੀ ਜਾਂਦੀ ਜੀ।
ਚਲੋ ਠੀਕ ਆ ਜੀ।
ਹਾਂ, ਬਹੁਤ ਜ਼ਿਆਦਾ।
ਨਾਲੇ ਮੱਖੀ ਬੜੀ ਆਉਂਦੀ ਹੁੰਦੀ।
ਹਾਂ, ਇਹ ਬੰਦ ਕਰ।
ਚਲੋ ਠੀਕ ਆ ਜੀ।